ਐਸਵਾਈਐਲ ਮੁੱਦੇ ਨੂੰ ਲੈ ਕੇ ਮੰਤਰੀ ਸਾਹਿਬ ਨੇ ਐਸਵਾਈਐਲ ਮੁੱਦੇ ਲੈ ਕੇ ਸਰ ਕਿਹਾ।
ਸਰ, ਇਸ ਵੇਲੇ ਖੇਤੀਬਾੜੀ ਮੰਤਰੀ ਖੇਤੀ ਨਾਲ ਜੁੜਿਆ ਮੁੱਦਾ ਐਸਵਾਈਐਲ ਦਾ।
ਜੀ।
ਪੰਜਾਬ ਕੋਲੇ ਆਪਣਾ ਪਾਣੀ ਪੂਰਾ ਵੀ ਨਹੀਂ, ਅਸੀਂ 14 ਲੱਖ ਤੋਂ ਵੱਧ ਜਿਹੜੇ ਟਿਊਬਵੈੱਲ ਲਾਈ ਬੈਠੇ ਹਾਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਕਿ ਮਾਨ ਸਾਹਿਬ ਨਹੀਂ ਮੰਨਦੇ, ਮੁੱਖ ਮੰਤਰੀ ਪੰਜਾਬ ਨਹੀਂ ਮੰਨਦੇ।
ਕਿ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਜਦੋਂ ਅਸੀਂ ਇਸ ਲੋਕਾਂ ਨੇ ਸਾਨੂੰ ਜਿਹੜੇ ਸਾਰੇ 3 ਕਰੋੜ ਲੋਕਾਂ ਦਾ ਵੱਡਾ ਭਰੋਸਾ ਹੈ, ਉਹ ਮਾਨ ਸਾਹਿਬ ਦੇ ਫਰਜ਼ ਹੈ ਤੇ ਅਸੀਂ ਜੋ ਜੇ ਸਾਡੀ ਸਟੇਟ ਕੋਲੇ ਵੱਧ ਹੋਵੇ ਤਾਂ ਸਾਡਾ ਬਹੁਤ ਖੁੱਲ੍ਹਾ ਦਿਲ ਆ, ਅਸੀਂ ਕਿਸੇ ਨਾਲ ਵੀ, ਪਰ ਹੁਣ ਸਾਡੀਆਂ ਆਪਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਤੇ ਅਸੀਂ ਕਿਸੇ ਨੂੰ ਵੰਡ ਕੇ ਕਿਵੇਂ ਦੇ ਦਈਏ?
ਧੰਨਵਾਦ ਤੁਹਾਡਾ।
ਐਸਵਾਈਐਲ ਮੁੱਦੇ ਨੂੰ ਲੈ ਕੇ ਮੰਤਰੀ ਸਾਹਿਬ ਨੇ ਐਸਵਾਈਐਲ ਮੁੱਦੇ ਲੈ ਕੇ ਸਰ ਕਿਹਾ।
ਸਰ, ਇਸ ਵੇਲੇ ਖੇਤੀਬਾੜੀ ਮੰਤਰੀ ਖੇਤੀ ਨਾਲ ਜੁੜਿਆ ਮੁੱਦਾ ਐਸਵਾਈਐਲ ਦਾ।
ਜੀ।
ਪੰਜਾਬ ਕੋਲੇ ਆਪਣਾ ਪਾਣੀ ਪੂਰਾ ਵੀ ਨਹੀਂ, ਅਸੀਂ 14 ਲੱਖ ਤੋਂ ਵੱਧ ਜਿਹੜੇ ਟਿਊਬਵੈੱਲ ਲਾਈ ਬੈਠੇ ਹਾਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਕਿ ਮਾਨ ਸਾਹਿਬ ਨਹੀਂ ਮੰਨਦੇ, ਮੁੱਖ ਮੰਤਰੀ ਪੰਜਾਬ ਨਹੀਂ ਮੰਨਦੇ।
ਕਿ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਜਦੋਂ ਅਸੀਂ ਇਸ ਲੋਕਾਂ ਨੇ ਸਾਨੂੰ ਜਿਹੜੇ ਸਾਰੇ 3 ਕਰੋੜ ਲੋਕਾਂ ਦਾ ਵੱਡਾ ਭਰੋਸਾ ਹੈ, ਉਹ ਮਾਨ ਸਾਹਿਬ ਦੇ ਫਰਜ਼ ਹੈ ਤੇ ਅਸੀਂ ਜੋ ਜੇ ਸਾਡੀ ਸਟੇਟ ਕੋਲੇ ਵੱਧ ਹੋਵੇ ਤਾਂ ਸਾਡਾ ਬਹੁਤ ਖੁੱਲ੍ਹਾ ਦਿਲ ਆ, ਅਸੀਂ ਕਿਸੇ ਨਾਲ ਵੀ, ਪਰ ਹੁਣ ਸਾਡੀਆਂ ਆਪਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਤੇ ਅਸੀਂ ਕਿਸੇ ਨੂੰ ਵੰਡ ਕੇ ਕਿਵੇਂ ਦੇ ਦਈਏ?
ਧੰਨਵਾਦ ਤੁਹਾਡਾ।
ਐਸਵਾਈਐਲ ਮੁੱਦੇ ਨੂੰ ਲੈ ਕੇ ਮੰਤਰੀ ਸਾਹਿਬ ਨੇ ਐਸਵਾਈਐਲ ਮੁੱਦੇ ਲੈ ਕੇ ਸਰ ਕਿਹਾ।
ਸਰ, ਇਸ ਵੇਲੇ ਖੇਤੀਬਾੜੀ ਮੰਤਰੀ ਖੇਤੀ ਨਾਲ ਜੁੜਿਆ ਮੁੱਦਾ ਐਸਵਾਈਐਲ ਦਾ।
ਜੀ।
ਪੰਜਾਬ ਕੋਲੇ ਆਪਣਾ ਪਾਣੀ ਪੂਰਾ ਵੀ ਨਹੀਂ, ਅਸੀਂ 14 ਲੱਖ ਤੋਂ ਵੱਧ ਜਿਹੜੇ ਟਿਊਬਵੈੱਲ ਲਾਈ ਬੈਠੇ ਹਾਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਕਿ ਮਾਨ ਸਾਹਿਬ ਨਹੀਂ ਮੰਨਦੇ, ਮੁੱਖ ਮੰਤਰੀ ਪੰਜਾਬ ਨਹੀਂ ਮੰਨਦੇ।
ਕਿ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਜਦੋਂ ਅਸੀਂ ਇਸ ਲੋਕਾਂ ਨੇ ਸਾਨੂੰ ਜਿਹੜੇ ਸਾਰੇ 3 ਕਰੋੜ ਲੋਕਾਂ ਦਾ ਵੱਡਾ ਭਰੋਸਾ ਹੈ, ਉਹ ਮਾਨ ਸਾਹਿਬ ਦੇ ਫਰਜ਼ ਹੈ ਤੇ ਅਸੀਂ ਜੋ ਜੇ ਸਾਡੀ ਸਟੇਟ ਕੋਲੇ ਵੱਧ ਹੋਵੇ ਤਾਂ ਸਾਡਾ ਬਹੁਤ ਖੁੱਲ੍ਹਾ ਦਿਲ ਆ, ਅਸੀਂ ਕਿਸੇ ਨਾਲ ਵੀ, ਪਰ ਹੁਣ ਸਾਡੀਆਂ ਆਪਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਤੇ ਅਸੀਂ ਕਿਸੇ ਨੂੰ ਵੰਡ ਕੇ ਕਿਵੇਂ ਦੇ ਦਈਏ?
ਧੰਨਵਾਦ ਤੁਹਾਡਾ।
ਐਸਵਾਈਐਲ ਮੁੱਦੇ ਨੂੰ ਲੈ ਕੇ ਮੰਤਰੀ ਸਾਹਿਬ ਨੇ ਐਸਵਾਈਐਲ ਮੁੱਦੇ ਲੈ ਕੇ ਸਰ ਕਿਹਾ।
ਸਰ, ਇਸ ਵੇਲੇ ਖੇਤੀਬਾੜੀ ਮੰਤਰੀ ਖੇਤੀ ਨਾਲ ਜੁੜਿਆ ਮੁੱਦਾ ਐਸਵਾਈਐਲ ਦਾ।
ਜੀ।
ਪੰਜਾਬ ਕੋਲੇ ਆਪਣਾ ਪਾਣੀ ਪੂਰਾ ਵੀ ਨਹੀਂ, ਅਸੀਂ 14 ਲੱਖ ਤੋਂ ਵੱਧ ਜਿਹੜੇ ਟਿਊਬਵੈੱਲ ਲਾਈ ਬੈਠੇ ਹਾਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਕਿ ਮਾਨ ਸਾਹਿਬ ਨਹੀਂ ਮੰਨਦੇ, ਮੁੱਖ ਮੰਤਰੀ ਪੰਜਾਬ ਨਹੀਂ ਮੰਨਦੇ।
ਕਿ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਜਦੋਂ ਅਸੀਂ ਇਸ ਲੋਕਾਂ ਨੇ ਸਾਨੂੰ ਜਿਹੜੇ ਸਾਰੇ 3 ਕਰੋੜ ਲੋਕਾਂ ਦਾ ਵੱਡਾ ਭਰੋਸਾ ਹੈ, ਉਹ ਮਾਨ ਸਾਹਿਬ ਦੇ ਫਰਜ਼ ਹੈ ਤੇ ਅਸੀਂ ਜੋ ਜੇ ਸਾਡੀ ਸਟੇਟ ਕੋਲੇ ਵੱਧ ਹੋਵੇ ਤਾਂ ਸਾਡਾ ਬਹੁਤ ਖੁੱਲ੍ਹਾ ਦਿਲ ਆ, ਅਸੀਂ ਕਿਸੇ ਨਾਲ ਵੀ, ਪਰ ਹੁਣ ਸਾਡੀਆਂ ਆਪਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਤੇ ਅਸੀਂ ਕਿਸੇ ਨੂੰ ਵੰਡ ਕੇ ਕਿਵੇਂ ਦੇ ਦਈਏ?
ਧੰਨਵਾਦ ਤੁਹਾਡਾ।
ਐਸਵਾਈਐਲ ਮੁੱਦੇ ਨੂੰ ਲੈ ਕੇ ਮੰਤਰੀ ਸਾਹਿਬ ਨੇ ਐਸਵਾਈਐਲ ਮੁੱਦੇ ਲੈ ਕੇ ਸਰ ਕਿਹਾ।
ਸਰ, ਇਸ ਵੇਲੇ ਖੇਤੀਬਾੜੀ ਮੰਤਰੀ ਖੇਤੀ ਨਾਲ ਜੁੜਿਆ ਮੁੱਦਾ ਐਸਵਾਈਐਲ ਦਾ।
ਜੀ।
ਪੰਜਾਬ ਕੋਲੇ ਆਪਣਾ ਪਾਣੀ ਪੂਰਾ ਵੀ ਨਹੀਂ, ਅਸੀਂ 14 ਲੱਖ ਤੋਂ ਵੱਧ ਜਿਹੜੇ ਟਿਊਬਵੈੱਲ ਲਾਈ ਬੈਠੇ ਹਾਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਕਿ ਮਾਨ ਸਾਹਿਬ ਨਹੀਂ ਮੰਨਦੇ, ਮੁੱਖ ਮੰਤਰੀ ਪੰਜਾਬ ਨਹੀਂ ਮੰਨਦੇ।
ਕਿ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਜਦੋਂ ਅਸੀਂ ਇਸ ਲੋਕਾਂ ਨੇ ਸਾਨੂੰ ਜਿਹੜੇ ਸਾਰੇ 3 ਕਰੋੜ ਲੋਕਾਂ ਦਾ ਵੱਡਾ ਭਰੋਸਾ ਹੈ, ਉਹ ਮਾਨ ਸਾਹਿਬ ਦੇ ਫਰਜ਼ ਹੈ ਤੇ ਅਸੀਂ ਜੋ ਜੇ ਸਾਡੀ ਸਟੇਟ ਕੋਲੇ ਵੱਧ ਹੋਵੇ ਤਾਂ ਸਾਡਾ ਬਹੁਤ ਖੁੱਲ੍ਹਾ ਦਿਲ ਆ, ਅਸੀਂ ਕਿਸੇ ਨਾਲ ਵੀ, ਪਰ ਹੁਣ ਸਾਡੀਆਂ ਆਪਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਤੇ ਅਸੀਂ ਕਿਸੇ ਨੂੰ ਵੰਡ ਕੇ ਕਿਵੇਂ ਦੇ ਦਈਏ।
ਧੰਨਵਾਦ ਤੁਹਾਡਾ।